ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਪਾਰਟੀ ਦੱਸਦੀ ਹੈ, ਆਪਣੇ ਆਪ ਨੂੰ ਇੱਕ ਇਹੋ ਜਿਹੀ ਪਾਰਟੀ ਦੱਸਦੀ ਹੈ ਜਿਹੜੀ ਪੰਥ ਦੇ ਅਨੁਕੂਲ ਹੈ ਔਰ ਉਹਨਾਂ ਦੇ ਨਾਲ ਪੰਥਕ ਲੋਕ ਜੁੜੇ ਹੋਏ ਨੇ। ਪਰ ਗੱਲ ਇਹ ਹੈ ਕਿ ਜਿਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਆਂਦਾ ਰਿਹਾ, 2024 ਤੱਕ ਆਂਦਾ ਗਿਆ, ਉਵੇਂ ਉਵੇਂ ਪੰਥਕ ਰੁਝਾਨ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚੋਂ ਘਟਦਾ ਰਿਹਾ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਗਰਾਮਾਂ ਦੇ ਵਿੱਚ ਪੱਗਾਂ ਬੰਨੀਆਂ ਸਰਦਾਰ ਨਜ਼ਰ ਆਉਂਦੇ ਸਨ, ਉੱਥੇ ਹੁਣ ਸਰਦਾਰਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਇੱਥੇ ਕਹਿ ਦਈਏ ਕਿ ਪੰਜਾਬੀਆਂ ਦੀ ਗਿਣਤੀ ਹੀ ਘਟਦੀ ਜਾ ਰਹੀ ਹੈ, ਪੰਥਕ ਵਿਚਾਰਧਾਰਾ ਵਾਲੇ ਲੋਕਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਇਸ ਗੱਲ ਦਾ ਪ੍ਰਮਾਣ ਸਾਫ਼ ਉਦੋਂ ਪ੍ਰਤੀਤ ਹੁੰਦਾ ਜਦੋਂ ਕਿਸੇ ਵੀ ਇਕੱਠ ਦੇ ਵਿੱਚ ਜਾਇਆ ਜਾਵੇ, ਉੱਥੇ ਪੱਗਾਂ ਵਾਲੇ ਸਰਦਾਰ ਨਹੀਂ ਨਜ਼ਰ ਆਉਂਦੇ, ਉੱਥੇ ਪੰਜਾਬ ਦੇ ਲੋਕ ਵੀ ਕਈ ਵਾਰ ਨਹੀਂ ਨਜ਼ਰ ਆਉਂਦੇ। ਉੱਥੇ ਜ਼ਿਆਦਾਤਰ ਕਈ ਵਾਰ ਤਾਂ ਇਦਾਂ ਦਾ ਵੀ ਵਾਕਿਆ ਹੋਇਆ ਕਿ ਜ਼ਿਆਦਾਤਰ ਉਹ ਲੋਕ ਨਜ਼ਰ ਆਏ ਨੇ ਜਿਹੜੇ ਆਮ ਤੌਰ ਦੇ ਉੱਤੇ ਪ੍ਰਵਾਸੀ ਨੇ, ਜਿਹੜੇ ਪ੍ਰਵਾਸ ਕਰਕੇ ਪੰਜਾਬ ਦੇ ਵਿੱਚ ਆਏ ਹੋਏ ਨੇ ਨੌਕਰੀਆਂ ਦੀ ਭਾਲ ਨੂੰ ਲੈ ਕੇ। ਹੈਰਾਨੀ ਦੀ ਗੱਲ ਹੈ ਨਾ, ਆਪਣੇ ਆਪ ਨੂੰ ਪੰਥਕ ਪਾਰਟੀ ਜਿਹੜੀ ਕਹਿੰਦੀ ਹੈ ਉਹਦੇ ਪ੍ਰੋਗਰਾਮਾਂ ਦੇ ਵਿੱਚ ਪੱਗਾਂ ਵਾਲਿਆਂ ਦੀ ਗਿਣਤੀ ਕਿੱਦਾਂ ਘਟਦੀ ਜਾ ਰਹੀ ਹੈ, ਕਿਵੇਂ ਉਹ ਹੇਠਾਂ ਵੱਲ ਨੂੰ ਜਾਂਦੀ ਜਾ ਰਹੀ ਹੈ। ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਇਕੱਠਾਂ ਦੇ ਵਿੱਚ ਜਿਹੜੇ ਲੋਕ ਭਰਤੀ ਕਰ ਰਹੀ ਹੈ ਉਹ ਸਿਰਫ ਕਹਿ ਕੇ ਬੁਲਾਏ ਗਏ ਨੇ, ਉਹ ਸਿਰਫ ਆਪਣੀਆਂ ਰੈਲੀਆਂ ਦੇ ਵਿੱਚ ਇਕੱਠ ਦਿਖਾਉਣ ਵਾਸਤੇ ਕਿਰਾਏ ਦੇ ਲੋਕ ਇਕੱਠੇ ਕੀਤੇ ਗਏ ਨੇ? ਸਵਾਲ ਇੱਥੇ ਖੜਦਾ। ਪਰਮਬੰਸ ਬੰਟੀ ਰੋਮਾਣਾ ਦਾ ਇਕੱਠ ਹੁੰਦਾ, ਤੁਹਾਨੂੰ ਵੀਡੀਓ ਵੀ ਦਿਖਾ ਰਿਹਾ ਨਾਲ ਨਾਲ, ਉਸ ਦੇ ਵਿੱਚ ਸੰਬੋਧਨ ਕਰ ਰਹੇ ਹੁੰਦੇ ਨੇ। ਸੰਬੋਧਨ ਕਰਦਿਆਂ ਉਹਨਾਂ ਨੇ ਜੋ ਬਿਆਨ ਕੀਤੀ ਹੈ ਗੱਲ, ਉਹਨਾਂ ਨੇ ਕਿਹਾ ਕਿ 1 ਜੂਨ ਨੂੰ ਚੋਣਾਂ ਹੋਣੀਆਂ ਨੇ ਔਰ 1 ਜੂਨ ਬਲੂ ਸਟਾਰ ਦੀ ਸਾਲਗਿਰਹ, ਉਸੇ ਦਿਨ ਬਲੂ ਸਟਾਰ ਹੋਇਆ ਸੀ ਤੇ 1 ਜੂਨ ਨੂੰ ਭੁੱਲਣਾ ਨਹੀਂ ਚਾਹੀਦਾ। ਮਤਲਬ ਉਸੇ ਦਿਨ ਬਲੂ ਸਟਾਰ ਦੀ ਸ਼ੁਰੂਆਤ ਹੋਈ ਸੀ, ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਹੋਈ ਸੀ ਤੇ ਉਸ ਨੂੰ ਭੁੱਲਣਾ ਨਹੀਂ ਚਾਹੀਦਾ, ਜਿਸ ਦੇ ਆਧਾਰ ਦੇ ਉੱਤੇ ਪਰਮਬੰਸ ਬੰਟੀ ਰੋਮਾਣਾ ਵੋਟਾਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪੰਥਕ ਲੋਕਾਂ ਤੱਕ ਜਿਹੜੇ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਸੰਵੇਦਨਸ਼ੀਲ ਨੇ, ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣ ਦੀ ਆਖਰੀ ਕੋਸ਼ਿਸ਼ ਕਰਦੇ ਅਕਾਲੀ ਲੀਡਰ ਨਜ਼ਰ ਆ ਰਹੇ ਨੇ। ਪਰ ਗੱਲ ਇਹ ਹੈ ਕਿ ਉਹ ਗੱਲ ਕਿਹਨਾਂ ਨਾਲ ਕਰ ਰਹੇ ਨੇ? ਅੱਗੇ ਜਿਹੜੇ ਉਹਨਾਂ ਦੇ ਲੋਕ ਬੈਠੇ ਨੇ, ਵੱਧ ਕਰਕੇ ਉਹਨਾਂ ਦੇ ਵਿੱਚ ਉਹ ਲੋਕ ਨੇ ਜਿਹੜੇ ਪੱਗਾਂ ਬੰਨ੍ਹਦੇ ਹੀ ਨਹੀਂ, ਜਿਹੜੇ ਪੰਜਾਬੀ ਹੈ ਹੀ ਨਹੀਂ। ਇਹੋ ਜਿਹੇ ਹਾਲਾਤ ਪਹਿਲਾਂ ਸੀ, ਵੱਡੀਆਂ ਵੱਡੀਆਂ ਰੈਲੀਆਂ ਇਕੱਠ ਕੀਤੇ ਗਏ, ਉਹਨਾਂ ਰੈਲੀਆਂ ਦੇ ਵਿੱਚ, ਉਹਨਾਂ ਇਕੱਠਾਂ ਦੇ ਵਿੱਚ ਵੱਧ ਕਰਕੇ ਲੋਕ ਉਹ ਸੀ ਜਿਨ੍ਹਾਂ ਦੇ ਸਿਰ ਤੇ ਕਦੀ ਪੱਗਾਂ ਹੀ ਨਹੀਂ ਸੀ, ਜਿਨ੍ਹਾਂ ਦੇ ਸਿਰ ਦੇ ਉੱਤੇ ਪੱਗਾਂ ਨਹੀਂ ਸੀ, ਜਿਹੜੇ ਪੰਜਾਬੀ ਨਹੀਂ ਸੀ, ਜਿਹੜੇ ਪ੍ਰਵਾਸੀ ਸੀ, ਉਹਨਾਂ ਲੋਕਾਂ ਨੇ ਤਾਂ ਇਹਨਾਂ ਰੈਲੀਆਂ ਨੂੰ ਭਰਿਆ ਹੋਇਆ ਸੀ। ਗੱਲ ਇੱਥੇ ਆ ਕੇ ਖੜਦੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪੱਲੇ ਰਹਿ ਕੀ ਗਿਆ ਫਿਰ, ਜੇ ਉਹਨਾਂ ਦੇ ਕੋਲ ਸਿੱਖ ਹੀ ਨਹੀਂ ਬਚੇ, ਜੇ ਉਹਨਾਂ ਦਾ ਸਮਰਥਨ ਕਰਨ ਵਾਲੇ, ਪ੍ਰਚਾਰ ਕਰਨ ਵਾਲੇ ਸਿੱਖ ਹੀ ਨਹੀਂ ਬਚੇ, ਤਾਂ ਉਹਨਾਂ ਦੇ ਕੋਲ ਰਹਿ ਕੀ ਗਿਆ ਫਿਰ? ਜੇ ਇਹੀ ਹਾਲਾਤ ਨੇ ਤਾਂ ਕੀ ਜਿਨ੍ਹਾਂ ਨੂੰ ਉਹ ਇਕੱਠੇ ਕਰਕੇ ਲਿਆ ਰਹੇ ਨੇ ਉਹ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾਉਣਗੇ? ਗੱਲ ਇੱਥੇ ਖੜਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਕਿੱਥੇ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਹੁਣ ਅੱਜ ਦਾ ਸਮਾਂ, ਵਰਤਮਾਨ, ਉਹਦਾ ਅਤੀਤ ਕਿੱਥੇ ਖੜਿਆ ਤੇ ਆਉਣ ਵਾਲਾ ਭਵਿੱਖ ਕਿੱਥੇ ਖੜਦਾ ਆ। ਸ਼ਾਇਦ ਸੀਨੀਅਰ ਲੀਡਰਸ਼ਿਪ ਨੂੰ ਇਸ ਗੱਲ ਵੱਲ ਧਿਆਨ ਦੇਣਾ ਜ਼ਰੂਰੀ ਹੈ, ਪਰ ਉਹ ਲੀਡਰਸ਼ਿਪ ਦੇ ਨਹੀਂ ਰਹੀ। ਜੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਵੱਲ ਵਧਣ ਦੀ ਕੋਸ਼ਿਸ਼ ਕਰਨੀ ਆ ਤਾਂ ਜ਼ਰੂਰ ਆਪਣੇ ਇਕੱਠ ਜਿਹੜੇ ਨੇ ਉਹ ਧਿਆਨ ਨਾਲ ਪਲਾਨ ਕੀਤੇ ਜਾਣ, ਲੋਕਾਂ ਤੱਕ ਪਹੁੰਚ ਕੀਤੀ ਜਾਵੇ। ਇਹ ਅਕਾਲੀ ਦਲ ਦੇ ਵਾਸਤੇ ਇੱਕ ਮਹੱਤਵਪੂਰਨ ਗੱਲ ਆ। ਜਿਹੜੀਆਂ ਗਲਤੀਆਂ ਹੁਣ ਤੱਕ ਕੀਤੀਆਂ ਨੇ, 2015 ਤੋਂ ਬਾਅਦ ਜੋ ਕੁਝ ਹੋਇਆ, ਉਸ ਨੂੰ ਸੁਧਾਰਨ ਵਾਸਤੇ ਕੁਝ ਕਰਨਾ ਚਾਹੀਦਾ। ਗੱਲ ਇੱਥੇ ਆ ਕੇ ਖੜਦੀ ਹੈ। ਗੱਲ ਤਾਂ ਸਿਰਫ ਇੱਕ ਮੁਆਫੀ ਮੰਗਣ ਦੀ ਸੀ। ਗੱਲ ਜੇ ਸਿੱਧੇ ਤੌਰ ਦੇ ਉੱਤੇ ਮੁਆਫੀ ਮੰਗੀ ਜਾ ਸਕਦੀ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਵੀ ਕਿਹਾ ਜਾ ਸਕਦਾ ਸੀ ਕਿ ਜੋ ਕੁਝ ਕੀਤਾ ਗਿਆ, ਜੋ ਕੁਝ ਗਲਤੀ ਮੇਰੇ ਤੋਂ ਹੋਈ ਹੈ, ਉਹਦੇ ਲਈ ਮੈਂ ਮਾਫੀ ਮੰਗਦਾ। ਘੱਟੋ ਘੱਟ ਲੋਕਾਂ ਦੇ ਵਿੱਚ ਇੱਕ ਉਹ ਛਵੀ ਸੁਧਰ ਤਾਂ ਜਾਂਦੀ ਜਿਹੜੀ ਖਰਾਬ ਹੋਈ ਸੀ 2015 ਤੋਂ ਬਾਅਦ। ਪਰ ਉਸ ਤਰ੍ਹਾਂ ਨਹੀਂ ਕੀਤਾ ਗਿਆ, ਸਿੱਧੇ ਤੌਰ ਦੇ ਉੱਤੇ ਮਾਫੀ ਮੰਗ ਲਈ ਗਈ। ਹਾਲਾਂਕਿ ਇਸ ਉੱਤੇ ਕਈ ਸੀਨੀਅਰ ਅਕਾਲੀ ਲੀਡਰ ਜਿਹੜੇ ਹੁਣ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰ ਗਏ ਨੇ, ਉਹਨਾਂ ਨੇ ਵੀ ਟਿੱਪਣੀਆਂ ਕੀਤੀਆਂ ਨੇ। ਖੈਰ, ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ ਆ, ਉਹ ਸ਼ਾਇਦ ਉਹਨਾਂ ਦੀਆਂ ਰੈਲੀਆਂ ਤੋਂ ਪ੍ਰਤੀਤ ਹੋ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.